ਦੇ ਵਿੱਚ ਨਾ ਸਿਰਫ ਡਿਪੋਰਟ ਕੀਤੇ ਗਏ ਭਾਰਤੀ ਵਾਪਸ ਆਏ, ਸਗੋਂ ਕਈ ਸੁਪਨੇ ਵੀ ਦਫਨ ਹੋ ਗਏ। ਸੋ ਇੱਕ ਸੌ ਚਾਰ ਭਾਰਤੀਆਂ ਦੀਆਂ ਵੱਖੋ ਵੱਖਰੀਆਂ ਕਹਾਣੀਆਂ ਹਨ, ਹਰ ਕੋਈ ਆਪਣੇ ਤਜਰਬੇ ਸਾਂਝੇ ਕਰ ਰਿਹਾ ਹੈ। ਕੁਝ ਬਹੁਤ ਪਰੇਸ਼ਾਨ ਹਨ, ਕੁਝ ਆਪਣੇ ਰਿਸ਼ਤੇਦਾਰਾਂ ਦੇ ਘਰ ਚਲੇ ਗਏ ਨੇ। ਕਰਨਾਲ ਦਾ ਵੀਹ ਸਾਲ ਦਾ ਆਕਾਸ਼ ਵੀ ਬਾਹਰ ਜਾਣ ਦਾ ਸੁਪਨਾ ਦੇਖਦਾ ਸੀ। ਉਸਨੇ ਜ਼ਿੱਦ ਕੀਤੀ ਅਤੇ ਉਸਦੇ ਵੱਡੇ ਭਰਾ ਨੇ ਵੀ ਉਸਦੀ ਜ਼ਿੱਦ ਅੱਗੇ ਹਾਰ ਨਹੀਂ ਮੰਨੀ ਅਤੇ ਉਸ ਨੂੰ ਦੂਰ ਭੇਜ ਦਿੱਤਾ। ਆਕਾਸ਼ ਨੂੰ ਭੇਜਣ ਦੇ ਲਈ ਢਾਈ ਏਕੜ ਜ਼ਮੀਨ ਵੇਚ ਦਿੱਤੀ ਅਤੇ ਏਜੰਟ ਦੇ ਨਾਲ ਪੈਂਹਠ ਲੱਖ ਰੁਪਏ ਕਿਸ਼ਤਾਂ ਦੇ ਵਿੱਚ ਲੈਣ ਦੇ ਲਈ ਗੱਲਬਾਤ ਕੀਤੀ। ਆਕਾਸ਼ ਲਗਭਗ ਦਸ ਮਹੀਨੇ ਪਹਿਲਾਂ ਗਿਆ ਸੀ ਤੇ ਛੱਬੀ ਜਨਵਰੀ ਨੂੰ ਉਸਨੇ ਮੈਕਸੀਕੋ ਦੀ ਕੰਧ ਛਾਲ ਮਾਰ ਦਿੱਤੀ, ਜਿਸ ਤੋਂ ਕਿ ਬਾਅਦ ਉਹ ਅਮਰੀਕਾ ਪਹੁੰਚ ਗਿਆ। ਡੰਕੀ ਰਾਹੀਂ ਯਾਤਰਾ ਕਰਨ ਦੇ ਦੋ ਤਰੀਕੇ ਨੇ, ਇੱਕ ਸਿੱਧਾ ਮੈਕਸੀਕੋ ਜਾਣਾ ਤੇ ਫਿਰ ਕੰਧ ਟੱਪ ਕੇ ਅਮਰੀਕਾ ਜਾਣਾ, ਅਤੇ ਦੂਜਾ ਤਰੀਕਾ ਹੈ ਹਵਾਈ ਜਹਾਜ਼, ਟੈਕਸੀ, ਕੈਂਟਰ, ਬੱਸ, ਜੰਗਲ, ਸਮੁੰਦਰ ਦੇ ਰਾਹੀਂ ਕਈ ਦੇਸ਼ਾਂ ਨੂੰ ਪਾਰ ਕਰਨਾ। ਸੋ ਏਜੰਟ ਨੇ ਆਕਾਸ਼ ਦੇ ਪਰਿਵਾਰ ਤੋਂ ਪੈਸੇ ਲੈ ਕੇ ਉਸ ਨੂੰ ਸਿੱਧਾ ਮੈਕਸੀਕੋ ਭੇਜਣ ਦੇ ਲਈ, ਪਰ ਉਸ ਨੂੰ ਕਿਸੇ ਹੋਰ ਰਸਤੇ ਰਾਹੀਂ ਭੇਜਿਆ ਗਿਆ। ਸੋ ਆਕਾਸ਼ ਦੇ ਭਰਾ ਨੇ ਕੁਝ ਵੀਡੀਓ ਵੀ ਦਿਖਾਏ ਨੇ ਜੋ ਕਿ ਜੰਗਲਾਂ ਦੇ ਨੇ। ਸੋ ਜੰਗਲਾਂ ਦੇ ਵੀਡੀਓ ਨੇ ਜਿਹੜੇ ਕਿ ਦਿਖਾਏ ਗਏ ਨੇ, ਜਿਸ ਤਰੀਕੇ ਦੇ ਨਾਲ ਡੰਕੀ ਲਗਾ ਕੇ ਜਿਹੜੇ ਕਿ ਜਾਂਦੇ ਨੇ ਪ੍ਰਵਾਸੀ ਅਮਰੀਕਾ ਦੇ ਵਿੱਚ, ਜਿੱਥੇ ਕਿ ਇਹ ਵੀਡੀਓ ਸਾਹਮਣੇ ਆਇਆ। ਪਨਾਮਾ ਦੇ ਇਹ ਜੰਗਲ ਦੀ ਵੀਡੀਓ ਹੈ, ਜਿੱਥੇ ਕਿ ਲੋਕ ਰਹਿੰਦੇ ਨੇ ਜਿਹੜੇ ਕਿ ਅਮਰੀਕਾ ਪਹੁੰਚਣ ਦੇ ਲਈ ਇੰਨੀਆਂ ਮੁਸ਼ਕਿਲਾਂ ਤੋਂ ਗੁਜ਼ਰਦੇ ਹੋਏ ਉਹ ਪਹੁੰਚਦੇ ਨੇ, ਪਰ ਅਮਰੀਕਾ ਜਾਣ ਦੇ ਲਈ ਪੈਸਿਆਂ ਦਾ ਜਿਹੜਾ ਕਿ ਪ੍ਰਬੰਧ ਕੀਤਾ ਜਾਂਦਾ, ਏਜੰਟ ਨੂੰ ਦਿੱਤੇ ਜਾਂਦੇ ਨੇ। ਸੋ ਇਸ ਦੇ ਵੱਲੋਂ ਜਿੱਥੇ ਕਿ ਏਜੰਟ ਨੂੰ ਪੈਂਹਠ ਲੱਖ ਰੁਪਏ ਦਿੱਤੇ ਗਏ, ਪਰ ਉੱਪਰੋਂ ਛੇ ਸੱਤ ਲੱਖ ਅਲੱਗ ਤੋਂ ਦਿੱਤੇ ਗਏ। ਸੋ ਇੰਨਾ ਖਰਚਾ ਕਰਕੇ ਵੀ ਜਿਹੜੇ ਕਿ ਅਮਰੀਕਾ ਪਹੁੰਚੇ। ਸੋ ਇਸ ਤਰ੍ਹਾਂ ਦੇ ਇਹ ਵੀਡੀਓ ਜਿਹੜੀ ਕਿ ਸਾਹਮਣੇ ਆਈ ਤੇ ਆਪਣੀ ਆਪ ਬੀਤੀ ਵੀ ਉਸਦੇ ਵੱਲੋਂ ਸੁਣਾਈ ਗਈ ਕਿ ਕਿੰਨੀਆਂ ਮੁਸ਼ਕਿਲਾਂ ਨੂੰ ਪਾਰ ਕਰਕੇ ਉਹ ਅਮਰੀਕਾ ਪਹੁੰਚਦੇ ਨੇ।